ਕੀ ਕਿਹੜਾ ਨਾਮ ਹੈ, ਕਿਹੜੇ ਮਹੱਲੇ ਦਾ?
ਇਹ ਸੁਭਾਸ਼ ਨਗਰ ਮਹੱਲਾ ਹੈ, ਲਾਠੀਮਾਰ ਮਹੱਲੇ ਦਾ ਮੁੰਡਾ ਸੀ।
ਜੀ, ਕਿੰਨੇ ਵਜੇ ਦੀ ਇਹ ਘਟਨਾ ਹੈਗੀ?
ਆਪਣਾ ਰਾਹੁਲ। ਇਹ ਭਾਜੀ ਮੇਰਾ ਖਿਆਲ ਲਗਭਗ 7:30 ਵਜੇ ਦੀ ਹੈਗੀ।
ਅੱਛਾ, ਕੀ ਗੱਲ ਕੀ ਹੋਈ?
ਗੱਲ ਕੁਛ ਵੀ ਨਹੀਂ ਸੀ, ਮੁੰਡੇ ਬੈਠੇ ਸੀ ਇੱਥੇ ਜਿੱਦਾਂ ਆਮ ਬੱਚੇ ਬੈਠਦੇ ਗਲੀ 'ਚ, ਤੇ ਇਧਰੋਂ ਆਏ ਮੁੰਡੇ ਦੋ ਤਿੰਨ, ਚਾਰ ਜਣੇ ਸੀਗੇ।
ਹਾਂ। ਅੱਛਾ।
ਤੇ ਕੋਈ ਉਹ ਮੁੜ ਕੇ ਇਹਨੇ ਗਾਲਾਂ ਗੁਲਾਂ ਕੱਢੀਆਂ, ਬਣੇ ਕੋਈ ਪੁਰਾਣੀ ਰੰਜਿਸ਼ ਹੋਊਗੀ ਜਾਂ ਰੱਬ ਜਾਣੇ।
ਹਾਂ।
ਤੇ ਉਹਨੇ ਪਹਿਲਾਂ ਗੋਲੀ ਚਲਾਈ ਮੁੰਡੇ ਦੇ, ਪਹਿਲਾਂ ਗਾਲਾਂ ਕੱਢੀਆਂ, ਮੁੰਡਾ ਦੌੜਿਆ, ਉਹਨੇ ਗੋਲੀ ਮਾਰਤੀ ਪਿੱਛੋਂ।
ਅੱਛਾ। ਅੱਛਾ ਜੀ।
ਤੇ ਬਾਕੀ ਜਿਹੜੇ ਬੱਚੇ ਬੈਠੇ ਲੱਗੇ ਉਹ ਵੀ ਉਰੇ ਪਰੇ ਹੋ ਗਏ।
ਹਾਂ।
ਉਹ ਫਿਰ ਕੁਛ ਚਾਰ ਜਣੇ ਸੀਗੇ, ਉਹ ਇੱਧਰ ਉੱਧਰ ਦੌੜ ਦੌੜ ਗਏ, ਮਹੱਲੇ 'ਚ ਕੋਈ ਬੰਦਾ ਨਹੀਂ ਸੀਗਾ, ਲੇਡੀਜ਼ ਸੀਗੀਆਂ।
ਅੱਛਾ। ਹਾਂ।
ਤੇ ਪਰ ਗਲਤ ਐ ਨਾ ਮਹੱਲੇ।
ਕਿੰਨੇ ਜਾਣੇ ਆਏ ਸੀ ਇਹ?
ਚਾਰ ਜਣੇ।
ਪੈਦਲ ਸੀ ਜਾਂ ਬਾਈਕ ਤੇ ਸੀ?
ਬਾਈਕ ਵੀ ਪਿੱਛੇ ਲਾਈ ਹੋਏਗੀ, ਇੱਥੇ ਨਹੀਂ, ਅੰਦਰ ਨਹੀਂ ਲੈ ਕੇ ਆਏ ਮਹੱਲੇ ਦੇ।
ਅੱਛਾ, ਇੱਥੋਂ ਪੈਦਲ ਆਏ ਸੀ?
ਹਾਂਜੀ, ਇੱਥੇ ਦੌੜ ਕੇ ਆਏ ਸੀ ਤਾਂ ਤੇ ਮੁੜ ਕੇ
ਬੰਦੇ ਕਿਹੜੇ ਕਿੰਨੇ ਦੇ ਲੱਗੀ ਆ, ਉਹ ਕਿੱਥੇ ਬੈਠੇ?
ਆਹ ਸਾਹਮਣੇ ਥੜੀ ਤੇ ਬੈਠੇ ਜੀ।
ਅੱਛਾ, ਨਾਲ ਹੋਰ ਵੀ ਲੋਕ ਸੀ ਬੈਠੇ ਸੀ ਇਕੱਲਾ ਹੀ?
ਦੋ ਬੱਚੇ ਬੈਠੇ ਸੀ, ਦੋ ਤਿੰਨ ਜਣੇ ਮਹੱਲੇ ਦੇ ਮੁੰਡੇ ਬੈਠੇ ਸੀਗੇ।
ਅੱਛਾ, ਕਿੰਨੇ ਜਾਣਿਆਂ ਕੋਲ ਪਿਸਟਲ?
ਪਿਸਟਲ ਇੱਕ ਜਣੇ ਕੋਲ ਸੀਗਾ, ਉਹਨਾਂ ਕੋਲ ਹੀ ਜਿਹੜੇ ਆਏ ਸੀਗੇ।
ਅੱਛਾ।
ਇਹ ਤੇ ਖਾਲੀ ਉੱਧਰ ਬੈਠੇ ਗੱਲਾਂ ਮਾਰਦੇ ਇਦਾਂ ਜੀ।
ਅੱਛਾ। ਹਾਂ, ਨਾਮ ਕੀ, ਕਿਤੇ ਗੋਲੀ ਵੱਜੀ ਹੈ?
ਉਹਦਾ ਨਾਂ ਰਾਹੁਲ ਹੈਗਾ।
ਕਿੰਨੀਆਂ ਗੋਲੀਆਂ ਫਾਇਰ ਹੋਈਆਂ?
ਇੱਕ ਫਾਇਰ ਕੀਤਾ ਸੀ, ਦੂਜਾ ਫਾਇਰ ਫਸ ਗਿਆ ਸੀ ਬਣੀ ਤੇ ਉਹਦੇ ਪੱਟ ਤੇ ਲੱਗੀ ਗੋਲੀ ਮੁੰਡੇ ਦੇ।
ਹਾਂ। ਅੱਛਾ ਜੀ।
ਫਿਰ ਉਹ ਦੌੜ ਗਏ ਸੀ ਉੱਧਰ, ਉਹ ਵੀ ਮੁੰਡੇ ਭੱਜ ਗਏ ਇੱਥੋਂ।
ਅੱਛਾ, ਕੋਈ ਪਤਾ ਕਿਹੜੇ ਕਿਹੜੇ ਏਰੀਏ ਦੇ ਹੈਗੇ, ਪਤਾ ਲੱਗਿਆ?
ਭਾਜੀ ਇਦਾਂ ਹੁਣ ਨਹੀਂ ਪਤਾ।
ਕਿਹੜਾ ਮੁੰਡੇ ਤੇ ਗੋਲੀ ਵੱਜੀ, ਉਹ ਕਿੱਥੇ ਦਾ ਰਹਿਣ ਵਾਲਾ, ਇਸੇ ਮਹੱਲੇ ਦਾ?
ਇਸੇ ਮਹੱਲੇ ਦਾ, ਸੁਭਾਸ਼ ਨਗਰ ਮਹੱਲੇ ਦਾ।
ਅੱਛਾ, ਕੀ ਨਾਮ ਉਹਦਾ?
ਰਾਹੁਲ।
ਅੱਛਾ, ਕੋਈ ਰੰਜਸ ਰੁੰਜਸ ਹੈਗੀ ਪਹਿਲੇ, ਕਿੱਦਾਂ ਗੱਲ?
ਇਹ ਤੇ ਭਾਜੀ ਉਹਨੂੰ ਮੁੰਡੇ ਨੂੰ ਪਤਾ ਹੋਣਾ, ਪੁੱਛ ਕੇ ਆ। ਪਰ ਇਹ ਆ ਵੀ ਉਦਾਂ ਹੀ ਆਏ ਆ ਬੰਦੇ, ਵੀ ਮਹੱਲੇ ਦੇ ਨਹੀਂ, ਕੋਈ ਬਾਹਰਲੇ ਆਏ ਆ।
ਜਲੰਧਰ ਦੇ ਸੋਢਲ ਦੇ ਏਰੀਆ ਦੇ ਵਿੱਚ ਦੇਰ ਰਾਤ ਨੂੰ ਗੋਲੀ ਚੱਲਦੀ ਹੈ। ਗੋਲੀ ਚੱਲਣ ਤੋਂ ਬਾਅਦ ਇੱਕ ਨੌਜਵਾਨ ਜ਼ਖਮੀ ਹੋ ਜਾਂਦਾ। ਸਾਡੇ ਨਾਲ ADCP 1 ma'am, ਤੁਸੀਂ ਮੌਕੇ ਤੇ ਆਏ ਹੋ, ਕੀ ਮਾਮਲਾ ਹੈ, ਕਿੰਨੇ ਵਜੇ ਦੀ ਇਹ ਘਟਨਾ ਹੈ?
ਅਰਾਊਂਡ 8 o'clock ਦੀ ਜੀ ਸਾਨੂੰ ਇਤਲਾਹ ਆਈ ਹੈ ਕਿ ਇੱਕ ਵਿਕਟਿਮ ਨੂੰ ਗੋਲੀ ਵੱਜੀ ਹੈ ਤੇ ਹੀ is admitted hair. ਤੇ ਫਿਲਹਾਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਤਿੰਨ ਬੰਦੇ ਮੋਟਰਸਾਈਕਲ ਤੇ ਆਏ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਫਾਇਰ ਕੀਤਾ ਹੈ। The rest of the details are under investigation, ਉਹ ਤੁਹਾਡੇ ਨਾਲ ਬਾਅਦ ਚੋਂ ਸਾਂਝੀ ਕੀਤੀ ਜਾਊਗੀ।
ਕਾਰਨ ਕੀ ਸੀ, ਕਿਉਂ ਮਾਰੀ ਗਈ ਗੋਲੀ?
ਫਿਲਹਾਲ ਹਜੇ ਜੀ ਉਹਦੇ ਵਿੱਚ ਕੋਈ ਕਲੈਰਿਟੀ ਨਹੀਂ ਹੈਗੀ, ਉਹ ਕਲੀਅਰ ਕਰਨਾ ਪੈਣਾ ਹੈ।
ਕਿਹਦੇ ਗੋਲੀ ਵੱਜੀ ਹੈ, ਨਾਮ ਕੀ ਹੈ, ਕਿੱਥੇ ਦਾ ਰਹਿਣ ਵਾਲਾ?
ਜੀ, ਇਹਦਾ ਨਾਮ ਰਾਹੁਲ ਹੈ ਤੇ ਇਹ ਸੋਢਲ ਏਰੀਆ ਦਾ ਹੀ ਰਹਿਣ ਵਾਲਾ ਹੈ।
ਇਹ ਸੀਸੀਟੀਵੀ ਕੈਮਰੇ ਦੇ ਵਿੱਚ ਕੁਝ ਆਇਆ?
ਫਿਲਹਾਲ ਜੀ that's a matter of investigation, ਉਹ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹਨੂੰ ਇਨਵੈਸਟੀਗੇਟ ਕਰਾਂਗੇ।
ਮੈਮ, ਇਹ ਮਹੱਲੇ ਦੇ ਵਿੱਚ ਪੁੱਛਿਆ ਗਿਆ, ਉਹ ਕਹਿੰਦੇ ਨੇ 3 ਤੋਂ 4 ਲੋਕ ਆਉਂਦੇ ਨੇ, ਪਹਿਲੇ ਗਾਲੀ ਗਲੋਚ ਕੱਢੀ ਜਾਂਦੀ ਹੈ, ਉਸ ਤੋਂ ਬਾਅਦ ਕਿਹੜੀ ਹੈ ਉਹਨਾਂ ਦੇ ਉੱਤੇ ਕਿਹੜੀ ਹੈ ਗੋਲੀ ਚਲਾਈ ਜਾਂਦੀ ਹੈਗੀ।
ਜੀ, that will all be taken on record ਜੀ, ਐਂਡ ਉਹਨੂੰ ਇਨਵੈਸਟੀਗੇਟ ਕੀਤਾ ਜਾਊਗਾ ਕਿ ਵਜ੍ਹਾ ਰੰਜਿਸ਼ ਕੀ ਸੀਗੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਉਹ ਦੇਖਿਆ ਜਾਊਗਾ ਜੀ, ਮੈਟਰ ਆਫ ਇਨਵੈਸਟੀਗੇਸ਼ਨ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਜੇ ਉਹਦੇ ਤੇ FIR ਕੀਤੀ ਜਾਊਗੀ ਜੀ, and we'll be investigating the matter further.
ਤੇ ਦੇਖਿਆ ਅਸੀਂ ਗੱਲਬਾਤ ਕੀਤੀ ਕਿ ADCP 1 ਦੇ ਨਾਲ, ਉਹਨਾਂ ਨੇ ਦੱਸਿਆ ਇਹ ਤਿੰਨ ਲੋਕ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ, ਨੌਜਵਾਨ ਦੇ ਉੱਤੇ ਕਿਹੜਾ ਗਾਲੀ ਗਲੋਚ ਕਰਨ ਤੋਂ ਬਾਅਦ ਉਹਨਾਂ ਦੇ ਉੱਤੇ ਕਿਹੜੀ ਹੈ ਗੋਲੀ ਚਲਾ ਦਿੱਤੀ ਜਾਂਦੀ ਹੈ। ਗੋਲੀ ਉਸਦੇ ਪੱਟ ਦੇ ਵਿੱਚ, ਪੱਟ ਦੇ ਕੋਲ ਕਿਹੜੀ ਹੈ ਗੋਲੀ ਲੱਗਦੀ ਹੈ, ਜਿਸ ਦੇ ਮੌਕੇ ਤੋਂ ਉਹਨਾਂ ਨੂੰ ਨਿੱਜੀ ਹਸਪੀਟਲ ਦੇ ਵਿੱਚ ਲਿਆਇਆ ਜਾਂਦਾ ਤੇ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ। ਸੀਸੀਟੀਵੀ ਕੈਮਰੇ ਦੇ ਜੋ ਹੈ ਚੈੱਕ ਵੀ ਕੀਤੇ ਜਾ ਰਹੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।